ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਸਾਰਿਆਂ ਨੂੰ ਪਹਿਲਾਂ ਹੈਪੀ ਹੋਲੀ ਜੀ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਮੈਨੂੰ ਤਾਂ ਅੱਜ ਸਵੇਰੇ ਪਤਾ ਲੱਗਿਆ ਵੀ ਅੱਜ ਹੋਲੀ ਹੈ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਤੇ ਆਪਦੇ ਕੰਮਾਂ 'ਚ ਹੀ ਬਿਜੀ ਸੀ। ਚਲੋ ਜੀ, ਹੁਣ ਆਪਾਂ ਹਾਲ ਹੋਇਆ ਪਿਆ ਲਿਆਉਂਦੇ ਹਾਂ ਰੋਜ਼ ਇੱਥੇ ਵੀਡੀਓ ਬਣਾ ਕੇ, ਫੇਰ ਆਈ ਫੇਰ ਆਈ। ਮੈਨੂੰ ਇੱਕ ਭੈਣ ਦਾ ਕਮੈਂਟ ਆਇਆ, ਕਹਿੰਦੀ ਬੁਟੀਕ ਦੀ ਸਫਾਈ ਤਾਂ ਕਰ ਲਿਆ ਕਰ। ਭੈਣ ਮੇਰੀ, ਇਹ ਰਾਤ ਨੂੰ ਮੈਂ ਸਫਾਈ ਕਰਕੇ ਪੈਂਦੀ ਹਾਂ ਤੇ ਸਾਰੀ ਸੈਟਿੰਗ ਕਰਕੇ ਪੈਂਦੀ ਹਾਂ, ਸਵੇਰੇ ਉੱਠ ਕੇ ਫਿਰ ਵੀਡੀਓ ਬਣਾਉਣੀ ਹੁੰਦੀ ਹੈ। ਤੇ ਕਈ ਹੈ ਨਾ ਸੂਟਾਂ ਦੀਆਂ ਫੋਟੋਆਂ ਦੇਣੀਆਂ ਨੇ, ਦੁਪੱਟੇ ਡਾਈ ਕਰਾਉਣ ਲਈ ਫੇਰ ਚੱਕਦੇ ਆ, ਉਹ ਫੇਰ ਖਿੰਡ ਜਾਂਦੇ ਨੇ, ਸਿਲਾਈ ਲਈ ਦੇਣਾ, ਕੰਮ ਉੱਥੀ ਦਾ ਉੱਥੀ ਫੇਰ ਵਗ ਜਾਂਦਾ। ਕੀ ਕਰੀਏ ਇਹਨੂੰ? ਰੋਜ਼ ਇੱਥੇ ਮੈਂ 10, 10:30 ਵਜੇ ਪੈਂਦੀ ਹਾਂ, ਘੰਟਾ ਡੇਢ ਘੰਟਾ ਲਾ ਕੇ। ਹੁਣ ਵੀ ਮੈਂ ਕੋਸ਼ਿਸ਼ ਕਰਦੀ ਹਾਂ ਵੀ ਮੈਂ ਅੱਜ ਬਾਜ਼ਾਰ ਨਹੀਂ ਜਾਣਾ। ਤੇ ਆਪਾਂ ਦੇਖਦੇ ਹਾਂ, ਮੈਂ ਉੱਧਰ ਕੰਬਲ ਡੋਬੇ ਹੋਏ ਨੇ ਆਪਣੇ, ਇੱਕ ਇੱਕ ਦੋ ਦੋ ਕਰਕੇ ਕੰਬਲ ਧੋ ਦਿੰਦੇ ਹਾਂ। ਆਹ ਗੱਡੀ ਕੱਢੀ ਤੀ ਪਿੰਦਰ ਨੇ ਧੋਣ ਨੂੰ ਕੱਲ੍ਹ, ਨਾਲੇ ਗੱਡੀ ਨਹੀਂ ਧੋਤੀ ਗਈ। ਤੇ ਧੁੱਪ ਬਹੁਤ ਹੋ ਗਈ ਆ, ਸਾਡਾ ਕੰਮ ਫੇਰ ਵੱਧ ਗਿਆ ਦੁਬਾਰੇ। ਅਸੀਂ ਤਾਂ ਲੈ ਲਏ, ਕੀ ਕਰੀਏ, ਰੰਗ ਕਰਿਆ ਕਰਾਇਆ ਸਾਰਾ ਖਰਾਬ ਹੋ ਗਿਆ। ਆ ਦੇਖਿਓ ਬੈੱਡਾਂ ਨੂੰ ਸੇਮ ਚੜ੍ਹ ਕੇ, ਸੇਜ ਜਿਹੇ ਨੂੰ ਅੱਜ ਅਸੀਂ ਧੁੱਪੇ ਲਾਇਆ ਇਹ। ਦੇਖਦੇ ਹਾਂ ਇਹਦੀ ਜਗ੍ਹਾ ਹੀ ਚੇਂਜ ਕਰਦੇ ਹਾਂ। ਇਹ ਉੱਥੇ ਕੰਧ ਕੋਲੇ ਸਿੱਲ ਬਾਹਲੀ ਜ਼ਿਆਦਾ ਹੋਈ ਪਈ ਹੈ। ਲੈ ਦੇਖੋ ਕੀ ਹੋ ਗਿਆ। ਤੂੰ ਲੋਅਰ ਪਤਲੀ ਪਾ ਲਾਂਗਾ ਪਿੰਦਰ, ਡਿੱਗ ਜਾਏਗਾ ਇੱਥੇ। ਮੋਟੀ ਮੋਟੀ ਇੰਨੀ ਗਰਮੀ 'ਚ ਧੁੱਪ 'ਚ ਲੋਅਰ ਪਾਈ ਫਿਰਦਾ ਮੋਟੀ। ਆਏ ਹੁਣ ਇਹਨੂੰ ਮੈਂ ਪਾਸਾ ਬਦਲਾਉਣੀ ਆ ਪਿੰਦਰ ਨੂੰ ਲਾ ਕੇ, ਤੁਹਾਨੂੰ ਮੈਂ ਕੰਧ ਦਾ ਵੀ ਹਾਲ ਦਿਖਾਉਣੀ ਆ। ਕੀ ਕਰੀਏ, ਇਸ ਤਾਂ ਮਸਾਂ ਰੰਗ ਕਰਾਇਆ ਤੀ। ਆਹ ਕਮਰੇ 'ਚ ਤਾਂ ਬਾਹਲਾ ਹੀ ਹੋਇਆ ਪਿਆ। ਹੁਣ ਜੀ ਕਰਦਾ ਤੇ ਵਾਲਪੇਪਰ ਹੀ ਚੜ੍ਹਾ ਲਈਏ, ਬੈੱਡ ਖਰਾਬ ਹੋਈ ਜਾਂਦੇ ਨੇ ਸਾਰੇ। ਇੱਧਰ ਨਹੀਂ ਅਜੇ, ਇੱਧਰਲੀ ਕੰਧ ਠੀਕ ਹੈ, ਆਹ ਵੀ ਠੀਕ ਹੈ, ਆਹ ਤਾਂ ਬਿਲਕੁਲ ਹੀ ਠੀਕ ਹੈ। ਆਹ ਕੰਧ ਬਾਹਲਾ ਹੋ ਗਿਆ। ਇੱਧਰੋਂ ਨਾ ਇਹਨਾਂ ਨੇ ਉਹ ਭਾਰ ਬਣਾਈ ਕਰਕੇ ਕੋਠੀ, ਇੱਧਰ ਪਤਾ ਨਹੀਂ ਕਿਉਂ ਸੁੱਕਦੀ ਹੀ ਨਹੀਂ ਸੇਮ ਜੀ। ਹੁਣ ਨਾਲੇ ਧੁੱਪ ਹੋਈ ਪਈ ਆ, ਬਾਕੀ ਤਾਂ ਸਾਰਾ ਸੁੱਕ ਗਿਆ, ਆਹੀ ਨਹੀਂ ਸੁੱਕ ਰਿਹਾ ਇਕੱਲਾ। ਦੇਖਦੇ ਆ ਇਹਦਾ ਕੋਈ ਕਰਦੇ ਆ ਹੱਲ। ਤੇ ਚਲੋ ਜੀ, ਹੁਣ ਮੈਂ ਕੰਬਲ ਧੋਣੀ ਆ, ਉਸ ਤੋਂ ਬਾਅਦ ਮਿਲਦੇ ਆ ਫਿਰ ਆਪਾਂ। ਹੁਣ ਨਾ ਹੋ ਗਿਆ ਗਰਮੀ। ਡੌਲੇ ਦੇਖੀ, ਟੋਕ ਨਾ ਲਵਾ ਲਈ, ਜ਼ਿਆਦਾ ਹੀ ਹੋ ਗਿਆ ਕੁਛ। ਆ ਚਾਰ ਕੰਬਲ ਨੇ। ਨੇ ਦੋ ਡੁੱਬ ਗਏ ਤੇ ਦੋ ਰਹਿ ਗਏ। ਇਹਨਾਂ ਨੂੰ ਮੈਂ ਹੁਣ ਇਹਨਾਂ ਨੂੰ ਕੱਢ ਕੇ ਨਾ ਫਿਰ ਇਹਨਾਂ ਨੂੰ ਧੋ ਦੂੰ। ਸਟਾਰਟ ਕਰਤਾ ਕੰਮ, ਇੱਕ ਇੱਕ ਦੋ ਦੋ ਨਾਲ ਕੰਮ ਨਿਬੇੜਾਂਗੇ।
ਕਿਹੜੀ ਕਿਹਦੀ ਕੁੜੀ ਆ ਭਾਈ?
ਰਣਦੀਪ ਦੀ ਸਿਆਣ ਆ ਰਹੀ ਹੈ, ਰਣਦੀਪ ਦੀ ਸਿਆਣ ਆ ਰਹੀ ਹੈ।
ਮੇਰਾ ਕੰਨ 'ਚ ਹੀ ਪਾਤਾ।
ਮੇਰੇ ਵੀ ਕੰਨ 'ਚ ਪਾ ਗਈਆਂ।
ਅਮਨ ਦੀ ਪਛਾਣ ਆ ਰਹੀ ਹੈ।
ਕੰਮ ਨੂੰ ਕਿੱਥੇ ਗੱਲ?
ਸਭ ਦਾ ਪਤਾ ਹੋਣਾ ਚਾਹੀਦਾ। ਮੈਂ ਤੇ ਇਹਨਾਂ ਨੇ ਕਿਹਾ, ਮੈਂ ਆਪਾਂ ਤਾਂ ਆਪ ਖੇਡਣੀ ਸੀਗੀ ਹੋਲੀ, ਮੈਂ ਆਪਾਂ ਰੰਗ ਗਿੱਲੇ।
ਆਏ ਆਪਾਂ ਵੀ ਦੇਖੀ। ਮੈਂ ਤਾਂ ਚੁੱਕ ਕੱਢ ਰਹੀ ਸੀ। Happy Holi dear sister. ਮੈਂ ਵੀ ਦੇਖੀ ਸੀ।
ਕਿਸੇ ਨੇ ਵੀਡੀਓ ਸਹੀ ਰੱਖ, ਵੀਡੀਓ ਜਾਰੀ ਰੱਖ।
ਓਏ ਬਾਡੀਗਾਰਡ। ਰੁਕ ਜਾਓ।
ਕੀ ਹੋ ਗਿਆ?
ਮੈਨੂੰ ਪਤਾ ਲੱਗਾ, ਮੈਂ ਆਰਾਮ ਨਾਲ ਫਰਸ਼ ਧੋਈ ਜਾਂਦੀ ਸੀ। ਏ ਸਮਾਰ ਕਰਨ ਕੋਈ ਨਹੀਂ ਸਾਡੇ ਨਾਲ।
ਆਇਓ।
ਅੱਜ ਸਾਡੇ ਦਰਾਣੀਆਂ ਜਠਾਣੀਆਂ ਤੇ ਅਟੈਕ ਹੋ ਗਿਆ। ਮੈਂ ਤਾਂ ਆਰਾਮ ਨਾਲ ਬਾਥਰੂਮ ਧੋਈ ਜਾਂਦੀ ਤੀ। ਇਹ ਪੰਜ ਚਾਰ ਕੁੜੀਆਂ ਪਿੰਡੋਂ ਆ ਗਈਆਂ, ਪੰਜ ਚਾਰ ਆਪਣੀਆਂ ਰਲ ਗਈਆਂ। ਇਹਨਾਂ ਨੇ ਸਾਡੇ ਤੇ ਹੀ ਅਟੈਕ ਕਰਤਾ। ਅਸੀਂ ਨੇ ਕਦੇ ਨਹੀਂ ਹੋਲੀ ਖੇਡੀ ਤੀ, ਅੱਜ ਸਾਡਾ ਬੁਰਾ ਹਾਲ ਕਰਤਾ ਇਹਨਾਂ ਨੇ। ਸਲਾਮ ਨਹੀਂ ਗਈ ਆਹ ਕੰਮ ਦੀ ਮਾਰੀ ਮਾਰ ਰੰਗ ਲਾ ਨਹੀਂ ਸਾ।
ਮੈਂ ਭਾਂਡੇ ਮਾਂਜ ਕੇ ਮੈਂ ਤੇਰੇ ਕੋਲੇ ਆਉਣੀ ਆ, ਜਾਵੇਂਗੀ?
ਕਿੱਥੇ? ਆਹ ਦੇਖ ਲਓ, ਐਂ ਲਾ ਕੇ ਲਾ ਲਓ, ਆਪਾਂ ਕਿਹੜਾ ਪੈਸੇ ਲਾਉਣੇ ਨੇ।
ਲੋੜ ਵੀ ਕੀ ਹੈ?
ਮੈਂ ਤਾਂ, ਮੇਰੇ ਤਾਂ ਨਹੀਂ, ਨਹੀਂ, ਮਿਸਰੇ ਨੂੰ ਲਿਆਓ ਕਿੱਥੇ, ਨਾਲੇ ਉਹ ਵਧੀਆ ਖੇਡੂ। ਮੇਰੇ ਤਾਂ ਕੁੜੀ ਦੀ
ਸਾਡੇ ਵੀ ਅੱਜ ਖੇਤ ਨੇ।
ਨਹੀਂ, ਮੈਂ ਤਾਂ ਕੱਲ ਊਈਂ ਸਿਰ ਨਹਾ ਲਈ, ਨਾਲ ਪੀਤੀ ਵਧੀਆ ਰਹੀ, ਕਹਿੰਦੀ ਮੈਂ ਤਾਂ ਹੀ ਨਹਾਤੀ ਵੀ ਹੋਲੀ ਆ।
ਪਹਿਲਾਂ ਮੇਰੀ ਸਲਾਹ ਸੀ ਮਹਿੰਦੀ ਲਾਉਣ ਦੀ, ਮੈਂ ਕਿਹਾ ਹੁਣ ਮੈਂ ਰਾਤ ਨੂੰ ਮਹਿੰਦੀ ਲਾਊਂ, ਰਾਤ ਨੂੰ ਸਿਰ ਨਹਾਊਂ।
ਤੇਰਾ ਸਿਰ ਤਾਂ ਬਚ, ਤੂੰ ਸਿਰ ਕਿਵੇਂ ਬਚਾ ਗਈ? ਥੋੜਾ ਜਿਹਾ, ਇੰਨਾ ਨਹੀਂ।
ਸਿਰ 'ਚ ਨਾ ਪਾਈਓ।
ਮਾਸੀ ਦਾ।
ਆਪਣੇ ਕੋਲ ਤਾਂ ਰੰਗ ਵੀ ਨਹੀਂ ਹੈਗਾ।
ਆਪਾਂ ਤਾਂ ਊਈਂ ਮੁੰਡੇ ਨਹੀਂ, ਮੁੰਡੇ ਪਿੰਡ ਗਏ ਨੇ ਹੋਲੀ ਖੇਡਣ।
ਵੀਰ ਗੱਡੀ ਕਢਾਉਂਦਾ ਉੱਧਰ। ਹਾਂ, ਬਸ ਹੁਣ ਤਾਂ ਕੀ ਕਰਨਾ ਫਿਰ? ਪਹਿਲਾਂ ਲਿਆਉਣਾ।
ਬਸ ਹੁਣ ਤਾਂ ਆਪਾਂ ਤਾਂ ਇੰਨਾ ਵੀ ਨਹੀਂ ਕਰਿਆ ਸੀ ਕਦੇ, ਆਹ ਕੁੜੀਆਂ ਆ ਕੇ ਕਰ ਗਈਆਂ।
ਖੇਲਾਂ ਹੈਗੀਆਂ ਨੇ ਚੱਕ ਚੱਕ ਡੋਬੋ।
ਆ ਮਾਸੀ ਦੇਖ ਲੈ।
ਹੋਲੀ ਨਹੀਂ ਖੇਡੀ ਮੈਂ।
ਇਹ ਤਾਂ ਆ ਦੇਖ ਲੈ। ਮੈਂ ਤਾਂ ਆਰਾਮ ਨਹੀਂ ਕਿੱਥੇ ਖੇਡ ਲਈ ਇਸ ਤਰ੍ਹਾਂ ਆਰਾਮ, ਮੈਂ ਤਾਂ ਬਹੂ ਕਰੀ ਜਾਂਦੀ, ਫਰਸ਼ ਧੋਈ ਜਾਂਦੀ ਤੀ।
ਇਹਦੇ ਵਾਲਾ ਹੱਥ ਕਰ ਲੈ, ਹੱਥ ਕਰ ਲੈ, ਸਿਰ ਤੇ ਲਾ ਲੈ ਮੈਂ ਹੱਥ ਤੇ। ਫ੍ਰੀ ਵਾਲੀ ਹੋਲੀ ਆ ਇਹ। ਲੈਂਦਾ ਨਹੀਂ। ਨਹੀਂ, ਇਹ ਬੜਾ ਭਰਾ ਬਹੁਤ ਕਰਕੇ ਆਈਆਂ ਨੇ ਕੁੜੀਆਂ ਐਤਕੀ।
ਛੱਡ ਕੇ ਗਏ ਇਹਨਾਂ ਨੂੰ ਕੋਈ?
ਆਹ ਲੈ ਸਕੂਟਰੀਆਂ ਤੇ ਆਈਆਂ ਹੋਣੀਆਂ।
ਦਿਖਾ ਕੇ ਆਓ, ਕਹਿੰਦੇ ਮੈਨੂੰ ਹੋਲੀ ਦਿਖਾਓ ਤੁਸੀਂ ਕਹੇ ਜੇ ਖੇਡਦੀ।
ਅੱਛਾ, ਕਿਹੜੀ ਮਾਸੀ ਨੂੰ? ਫੋਟੋ ਖਿੱਚਦੀ ਨਾ ਕਮਲਾ, ਅਸੀਂ ਵੀ ਬੜੀ ਵੀਡੀਓ ਬਣਾਈ। ਖੜ ਜਾ।
1, 2, 3। ਨਾ ਜਾਣਾ। ਹੋ ਗਿਆ, ਹੋ ਗਿਆ।
ਆਹ ਦੇਖੋ ਜੀ, ਮੌਸਮ, ਮੀਂਹ ਪੈਣ ਲੱਗ ਗਿਆ। ਫਟਾਫਟ ਪਿੰਦਰ ਤੋਂ ਸਮਾਨ ਚੁਕਾਇਆ, ਉਹ ਬੈੱਡ ਵਾਲਾ ਦਰਾਜ ਪਿਆ ਤੀ ਬਾਹਰੇ, ਸੋਫੀ ਉਹ ਚੱਕਿਆ। ਰੱਬ ਪਤਾ ਨਹੀਂ ਕਿਉਂ ਦੁਪਹਿਰੇ ਇੰਨੀ ਗਰਮੀ ਹੋਈ ਪਈ ਤੀ, ਮੈਂ ਤਾਂ ਪੱਖਾ ਲਾਈ ਬੈਠੀ। ਮੈਂ ਕੰਬਲ ਡੋਬ ਤੇ, ਤੇ ਹੋਲੀ ਵਾਲੀਆਂ ਲਟਕੀਆਂ ਬੇਬੀਆਂ ਬਾਗੀਆਂ। ਨਹਾ ਨੂਹ ਲਏ ਤੇ ਹੁਣ ਆਪਾਂ। ਤੇ ਇੱਧਰ ਵੀ ਕੱਪੜੇ ਹਜੇ। ਸੈਫੀ, ਕਣੀਆਂ ਆ ਗਈਆਂ ਓਏ। ਹਾਂ, ਕਿੱਧਰ ਫਿਰਦਾ? ਆਹ ਦੇਖੋ ਸਾਡੇ ਬੱਚੇ ਬੋਕ ਐਡੇ ਐਡੇ ਮੀਂਹ 'ਚ ਹੀ ਖੇਡੀ ਜਾਂਦੇ ਨੇ।
ਕਰ ਦੂੰਗੀ। ਆਹ ਦੇਖੋ ਇੱਧਰ ਮੇਰੇ ਟੱਬ, ਉਹ ਕੰਬਲ ਧੋਤੇ ਪਏ ਨੇ, ਉਹ ਹੁਣ ਸੁੱਕਣੇ ਪਾਉਣੇ ਤੇ ਨੁੱਚੜ ਕੇ ਤੇ ਦੇਖਾਂਗੇ ਮੌਸਮ ਦਾ ਹਿਸਾਬ। ਮੱਝਾਂ ਆਪਣੀਆਂ ਖੜ੍ਹੀਆਂ ਨੇ ਅੰਦਰ, ਸਾਰੇ ਤੌਲੀਏ ਤੂਲੀਏ ਕਿਵੇਂ ਰੰਗ ਨਾਲ ਭਰੇ ਨੇ, ਕੱਲ੍ਹ ਨੂੰ ਧੋਣੇ ਨੇ ਇਹ। ਗਰਮੀ ਕਰੀ ਪਈ ਆ, ਰੱਬ ਫਸਲਾਂ ਦਾ ਨੁਕਸਾਨ ਕਰੀ ਜਾਂਦਾ। ਸੈਫੀ ਵੀ ਇੱਕ ਕਣੀ ਨੀ ਲੱਗਣ ਦਿੰਦਾ। ਆਹ ਬੂਟ ਬਾਟ ਚੱਕਣ ਵਾਲੇ ਤੇ ਭਾਈ ਜਿੰਨਾ ਕੁ ਸਮਾਨ ਕਹਿ ਤਾ ਓਨਾ ਕੁ ਚੱਕਤਾ। ਆ ਮੰਜਾ ਭਰਤਾ ਬਾਕੀ ਦੇ ਸਮਾਨ ਨਾਲ। ਤੇ ਚਲੋ ਜੀ, ਇੱਧਰ ਮੈਂ ਆ ਭੈਣਾਂ ਕਹਿੰਦੀਆਂ ਤੇ ਤੁਸੀਂ ਬੁਟੀਕ ਦੀ ਸਫਾਈ ਨਹੀਂ ਕਰਦੇ। ਆ ਦੇਖੋ, ਅੱਜ ਸਾਰੀ ਸੈਟਿੰਗ ਕਰਤੀ, ਪਰ ਇੰਨੀ ਕੁ ਤਾਂ ਸਾਡੇ ਕੱਪੜੇ ਵਾਲਿਆਂ ਦੇ ਰਹਿੰਦੀ ਰਹਿੰਦੀ ਹੈ ਜੀ। ਕੇਰਾਂ ਇੱਕ ਵਾਰ ਸਾਰੀ ਸੈਟਿੰਗ ਕਰਤੀ, ਹੁਣ ਇਹ ਫੇਰ ਸਵੇਰ ਨੂੰ ਫੇਰ ਉਹ ਕਰ ਦਾਂਗੇ, ਜਦੋਂ ਕੋਈ ਸੂਟ ਕੱਢਾਂਗੇ ਦੁਪੱਟੇ ਡਾਈ ਕਰਨੇ ਦੇਵਾਂਗੇ ਜੀ। ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ ਪਰਮਾਤਮਾ ਦੀ ਕਿਰਪਾ ਨਾਲ। ਤੇ ਚਲੋ ਜੀ, ਤੁਸੀਂ ਵੀ ਕਰੋ ਸਾਡੀ ਹੋਲੀ ਵਾਲੀ ਵੀਡੀਓ ਨਾਲ ਇੰਜੋਏ। ਅਸੀਂ ਪਹਿਲੀ ਵਾਰ ਹੋਲੀ ਮਨਾਈ ਆ ਸਹੁਰੇ ਘਰ। ਅਸੀਂ ਇੱਥੇ ਬੱਚੇ ਤਾਂ ਖੇਡੀ ਜਾਂਦੇ ਹੁੰਦੇ, ਉਹੀ ਮਾੜਾ ਮੋਟਾ ਉਹ ਕਰ ਲੈਂਦੇ ਤੇ ਅਸੀਂ ਨਹੀਂ ਕਦੇ ਇੰਨਾ ਉਹ ਕਰਿਆ ਤੀ। ਇਸ ਵਾਰ ਵੀ ਪਿੰਡੋਂ ਆ ਗਈਆਂ ਕੁੜੀਆਂ, ਇਹਨਾਂ ਦੀਆਂ ਸਹੇਲੀਆਂ। ਫਿਰ ਉਹ ਕਹਿੰਦੇ ਆਂਟੀ ਅਸੀਂ ਸਾਰਿਆਂ ਦੀ ਲਾਵਾਂਗੇ, ਉਹਨਾਂ ਨੇ ਜ਼ਿਆਦਾ ਕੰਮ ਕਰਤਾ। ਮੈਂ ਕੱਲ੍ਹ ਵੀ ਸਿਰ ਨਹਾਤੀ, ਅੱਜ ਵੀ ਸਿਰ ਨਹਾਤੀ, ਸਿਰ ਭਰ ਗਏ ਰੰਗ ਨਾਲ। ਤੇ ਚਲੋ ਜੀ, ਕੋਈ ਗੱਲ ਨਹੀਂ, ਬੱਚੇ ਆਪਦਾ ਮਨੋਰੰਜਨ ਕਰ ਗਏ, ਉਹਨਾਂ ਨੂੰ ਖੁਸ਼ੀ ਮਿਲੀ ਇੰਨੇ ਕੁ ਨਾਲ, ਉਹਨਾਂ ਨੂੰ ਖੁਸ਼ੀ ਮਿਲੀ ਇੰਨੇ ਕੁ ਨਾਲ, ਹੈ ਨਾ। ਤੇ ਸਾਰਿਆਂ ਨੂੰ ਫਿਰ ਤੋਂ ਹੈਪੀ ਹੋਲੀ ਜੀ। ਪਰ ਹੈਪੀ ਹੋਲੀ ਦੇ ਮੌਕੇ ਤੇ ਰੱਬ ਮੀਂਹ ਲੈ ਕੇ ਆ ਗਿਆ। ਤੁਸੀਂ ਕਰੋ ਆਪਣੀ ਹੋਲੀ ਨਾਲ, ਪਹਿਲੀ ਵਾਰ ਵਾਲੀ ਹੋਲੀ, ਸਹੁਰਿਆਂ ਦੀ ਪਹਿਲੀ ਵਾਰ ਵਾਲੀ ਹੋਲੀ ਨਾਲ ਇੰਜੋਏ ਕਰੋ ਤੁਸੀਂ। ਅਸੀਂ ਤਾਂ ਕਰ ਲਿਆ ਜੀ, ਅਸੀਂ ਪਹਿਲੀ ਵਾਰ ਹੋਲੀ ਖੇਡੀ ਹੈ ਸਹੁਰੇ ਘਰ, ਉਹ ਵੀ ਬੀਬੀਆਂ ਭੈਣਾਂ ਨੇ। ਤੇ ਇੱਧਰ ਦੇਖੋ ਜੀ, ਮੈਂ ਇਹਨਾਂ ਨੂੰ ਦੁਪਹਿਰੇ ਗੋਭੀ ਦਾ ਫੁੱਲ ਪਿਆ ਸੀ, ਗੋਭੀ ਦੀ ਸਬਜ਼ੀ ਖਾਣ ਨੂੰ ਹੁਣ ਜੀਅ ਨਹੀਂ ਕਰਦਾ, ਮੌਸਮ ਬੇ ਹੋਇਆ ਪਿਆ। ਖਾ ਕੇ ਪਕੌੜੇ ਭਾਂਡੇ ਆ ਪਏ ਨੇ, ਹੁਣ ਮੈਂ ਭਾਂਡੇ ਸਾਫ਼ ਕਰਦੀ ਹਾਂ। ਨਾਲੇ ਸ਼ਾਮ ਨੂੰ ਤਾਂ ਧਨੀਏ ਦੀ ਚਟਣੀ ਕੁੱਟ ਲਾਂਗੇ, ਆਹ ਧਨੀਆ ਆ ਗਿਆ। ਪਤਾ ਪਕੌੜੇ ਖਾ ਕੇ ਫਿਰ ਇੰਨਾ ਰੋਟੀ ਖਾਣ ਨੂੰ ਜੀਅ ਨਹੀਂ ਕਰਦਾ। ਤੇ ਚਲੋ ਜੀ, ਰੱਬ ਮੌਸਮ ਠੀਕ ਹੀ ਰੱਖੇ, ਫਸਲਾਂ ਦਾ ਨੁਕਸਾਨ ਹੋਈ ਜਾਂਦਾ। ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।